ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤਿਆਰ ਹੋ ਗਿਆ ਸੀਗਾ ਆਫਿਸ ਜਾਣ ਵਾਸਤੇ ਮੈਂ। ਰੋਟੀ ਲੱਗ ਗਈ ਮੇਰੀ ਤੇ ਰੋਟੀ ਦੇ ਵਿੱਚ ਮਸਾਲਾ ਕਰੇਲਿਆਂ ਦਾ ਤੇ ਦਹੀਂ, ਸਿੰਪਲ ਰੋਟੀ। ਪਹਿਲਾਂ ਐਕਸਰਸਾਈਜ਼ ਕਰ ਲਈ ਸੀਗੀ। ਬਲਜਿੰਦਰ ਚਲੀ ਗਈ ਨਹਾਉਣ, ਹੁਣ ਨਹਾ ਕੇ ਆਊਗੀ ਉਹ। ਪਹਿਲਾਂ ਉਹਨੇ ਵੀ ਐਕਸਰਸਾਈਜ਼ ਕੀਤੀ, ਬੱਚੇ ਤੋਰੇ ਪਹਿਲਾਂ ਸਵੇਰੇ ਉੱਠ ਕੇ ਅਸੀਂ ਸਕੂਲ ਨੂੰ, ਤੇ ਉਸ ਤੋਂ ਬਾਅਦ ਐਕਸਰਸਾਈਜ਼ ਕੀਤੀ। ਹੁਣ ਮੈਂ ਜਾਂਦਾ, 8:45 ਹੋ ਗਏ, ਆਫਿਸ ਨੂੰ ਰੋਟੀ ਖਾ ਕੇ। ਲਓ ਜੀ, ਰੋਟੀ ਨਿਬੇੜਤੀ ਤੇ ਸ਼ੂਜ਼ ਪਾ ਕੇ ਚੱਲੀਏ ਆਫਿਸ ਨੂੰ। ਹਾਂਜੀ, ਚੱਲਿਆ ਹੁਣ। ਗੱਡੀ ਚੋਂ ਐਨਕਾਂ ਕੱਢ ਲਈ ਨਿਗਾਹ ਦੀਆਂ, ਇਹਦੀ ਨਿਗਾਹ ਥੋੜ੍ਹੀ ਜਿਹੀ ਕਮਜ਼ੋਰ ਆ, ਡਿੱਗ ਜਾਣਾ ਸੀ ਝਾੜੂ ਤੇ, ਪੈਰ ਸਲਿੱਪ ਹੋ ਗਿਆ ਸੀ। ਤੇ ਮੈਂ ਦੋ ਜੋੜੇ ਰੱਖੇ ਹੋਏ ਨੇ ਐਨਕਾਂ ਦੇ, ਨੇੜੇ ਵਾਲੀ ਨਿਗਾਹ ਦੇ ਘਰੇ ਰੱਖਿਆ ਹੋਇਆ ਤੇ ਇੱਕ ਆਫਿਸ 'ਚ ਰੱਖਿਆ ਹੋਇਆ। ਆਫਿਸ ਵਾਲਾ ਗਲਤੀ ਨਾਲ ਸ਼ਨੀਵਾਰ ਨੂੰ ਮੈਂ ਨਾਲ ਲੈ ਆਇਆ ਸੀਗਾ। ਬਾਹਰ ਮੌਸਮ ਖਰਾਬ ਹੋ ਗਿਆ, ਬਾਰਿਸ਼ ਦਾ ਮੌਸਮ ਹੋ ਗਿਆ, ਪਰ ਜਾਵਾਂਗੇ ਆਪਾਂ ਸਾਈਕਲ ਤੇ ਹੀ, ਕਿਉਂਕਿ ਹੈਗਾ ਨੇੜੇ ਹੀ ਆਫਿਸ ਮੇਰਾ। ਕਦੇ ਕਦੇ ਜੇ ਕਿਤੇ ਬਾਹਰ ਅੰਦਰ ਜਾਣਾ ਹੋਵੇ, ਉੱਧਰ ਭਲਾ ਮੈਂ ਲੈ ਜਾ। ਆਹ ਮੀਂਹ ਸ਼ੁਰੂ ਹੋ ਗਿਆ, ਦੇਖੋ। ਚੱਲੀਏ ਛੇਤੀ ਛੇਤੀ, ਭਿੱਜਣ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਈਏ। ਚਲੋ ਚੱਲੇ ਹੀ ਯਾਰ ਹੁਣ ਆਫਿਸ ਨੂੰ। ਨੇੜੇ ਹੀ ਆ, 200 ਮੀਟਰ ਤੇ ਹੀ ਹੈਗਾ ਸਾਰਾ, ਪਰ ਦੂਰ ਨਹੀਂ। ਹਵਾ ਵੀ ਘੱਟ ਗਈ ਸਾਈਕਲ 'ਚ, ਜਵਾਕ ਇੱਕ ਤਾਂ ਚੈੱਕ ਨਹੀਂ ਕਰਦੇ ਹੈਗੇ। ਸਾਰੇ ਭੱਜੋ ਭੱਜਦੇ ਆ ਇਸ ਟਾਈਮ। ਆਹ ਦੇਖੋ, ਸਾਰੇ ਆਫਿਸ ਨੂੰ ਭੱਜੋ ਭੱਜ ਚੱਲ ਰਹੀ ਆ ਪੂਰੀ। ਉਹ ਦੇਖੋ ਪਰਲੇ ਪਾਸੇ ਵੀ ਕੋਈ ਪੈਦਲ ਜਾ ਰਿਹਾ, ਕੋਈ ਸਾਈਕਲਾਂ ਤੇ, ਮੋਟਰਸਾਈਕਲ, ਕੋਈ ਕਾਰਾਂ ਤੇ, ਕਿਉਂਕਿ ਆਫਿਸ ਦਾ ਟਾਈਮ ਆ। ਹੁਣ ਚੱਲੇ ਜੀ ਵਾਪਸ, ਲੰਚ ਬ੍ਰੇਕ ਹੋ ਗਈ, ਰੋਟੀ ਖਾਣ ਚੱਲੇ ਆ ਦੁਪਹਿਰੇ। ਤੇ ਮੀਂਹ ਖਾਸਾ ਪੈ ਗਿਆ, ਜ਼ਿਮੀਂਦਾਰਾਂ ਦਾ ਬਹੁਤ ਨੁਕਸਾਨ ਹੋ ਗਿਆ ਉਹ ਜਿਨ੍ਹਾਂ ਦੀ ਫਸਲ ਹਲੇ ਮੰਡੀ 'ਚ ਰੁਲਦੀ ਆ। ਤੇ ਆਸ ਕਰਦੇ ਛੇਤੀ ਛੇਤੀ ਮੌਸਮ ਸਾਫ਼ ਹੋ ਜੇ ਤੇ ਜ਼ਿਮੀਂਦਾਰ ਵਿਹਲੇ ਹੋ ਕੇ ਘਰਾਂ ਨੂੰ ਜਾਣ ਆਪਦਾ।
ਗੈਸ ਲਾ ਦੋ, ਗੈਸ ਖਤਮ ਹੋ ਗਿਆ।
ਗੈਸ ਖਤਮ ਹੋ ਗਿਆ। ਕੀ ਬਣਾਇਆ ਅੱਜ?
ਤਰੀ ਹੋਈ ਦਾਲ ਬਣੀ ਨਹੀਂ ਹੈਗੀ, ਗੈਸ ਖਤਮ।
ਓਹੋ।
ਮੈਂ ਲਾਇਆ ਨਹੀਂ ਹੈਗਾ, ਮੈਂ ਕਿਹਾ ਹੋਰ ਨਾ ਪਟਾਕਾ ਪੈ ਜਾਵੇ ਮੇਰੇ ਤੋਂ।
ਨਹੀਂ ਨਹੀਂ, ਪਟਾਕਾ ਨਹੀਂ ਪੈਂਦਾ ਹੈਗਾ, ਕੋਈ ਨਹੀਂ।
ਲਾਇਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਸਾਰੇ ਜਣੇ ਬਹੁਤ ਵਧੀਆ। ਤੇ ਇਹ ਹਾਫ ਡੇ ਹੋ ਗਈ, ਰੋਟੀ ਖਾਣ ਆਏ ਨੇ, ਪਰ ਮੇਰੀ ਅੱਜ ਦਾਲ ਨਹੀਂ ਬਣੀ ਹਜੇ, ਕਿਉਂਕਿ ਸਿਲੰਡਰ ਵਿਚਾਲੇ ਹੀ ਖਤਮ ਹੋ ਗਿਆ। ਮੈਂ ਬਹੁਤ ਡਰਦੀ ਹਾਂ ਇਹਨਾਂ ਕੰਮਾਂ ਤੋਂ, ਮੈਂ ਲਾਇਆ ਨਹੀਂ ਹੈਗਾ। ਮੈਨੂੰ ਐ ਸੀ ਕਿਤੇ ਹੋਰ ਨਾ ਪਟਾਕਾ ਹੀ ਮਾਰ ਜੇ।
ਸੱਚੀ ਖਤਮ ਹੋ ਗਿਆ ਕਿ ਉਹੀ ਬੰਦ ਕਰਤਾ?
ਖਤਮ ਹੋ ਗਿਆ, ਦਾਲ ਤਾਂ ਬਣੀ ਨਹੀਂ ਗੀ।
ਹੁਣ ਇਹ ਕਿਸੇ ਹੋਈਆਂ ਨਹੀਂ ਯਾਰ ਬੈਠੀ।
ਪਜਾਮਾ ਸਿਉਣੀ ਗੁਰਮੇਹਰ ਦਾ।
ਕੀ ਹੋ ਗਿਆ ਇਹਨੂੰ ਉਧੜ ਗਿਆ?
ਪਹਿਲਾਂ ਨਾ ਮਸ਼ੀਨ ਨੇ ਕਿੰਨੇ ਵਾਰੀ ਸਿਉਂਦਾ, ਖੜਦੀ ਨਹੀਂ ਸੀ, ਹੁਣ ਫਿਰ ਮੈਂ ਸੂਈ ਨਾਲ ਲੱਗੀ ਆ।
ਅੱਛਾ।
ਝੋਲੀ ਕੋਲੋਂ ਫਟ ਜਾਂਦਾ। ਇਹ ਕੀਤਾ।
ਪੱਖਾ ਬੰਦ ਕਰਦਾ ਸੀਗਾ।
ਸਾਰੇ ਤੁਸੀਂ ਗੈਸ ਗੈਸ ਚਾੜਤੀ।
ਉਹਦਾ ਹੁਣ ਚੜ੍ਹਨੀ ਸੀਗੀ, ਫਿਰ ਹੁਣ ਗੈਸ ਲੀਕ ਹੁੰਦੀ ਹੈ।
ਬੰਦਾ ਮਰ ਜਾਂਦਾ, ਕਹਿੰਦੇ ਨਾ ਗੈਸ ਚੜ ਕੇ ਬੰਦਾ ਮਰ ਗਿਆ।
ਉਹ ਹੋਰ ਚ ਗੈਸ ਚੜ੍ਹਨ ਵਾਲੀ ਹੁੰਦੀ ਹੈ ਉਹ।
ਇੱਕ ਵਾਟਰ ਨਿੱਕਾ ਜਿਹਾ ਵਾ ਤਾਂ ਨਿਕਲਣੀ ਵੀ ਨਹੀਂ ਛੇਤੀ ਭੀੜੇ ਜਿਹੇ ਚ।
ਕਿਉਂ, ਇੱਥੋਂ ਮਿੰਟੋ ਮਿੰਟ ਨਿਕਲ ਜਾਂਗੇ ਬਾਹਰ, ਗੇਟ ਤਾਂ ਦੋ ਨੇ ਬਾਹਰ ਜਾਣ ਨੂੰ।
ਸਾਨੂੰ ਕੋਈ ਨਹੀਂ ਖੁੱਲਣਾ।
ਮੈਨੂੰ ਸਾਰੇ ਖੁੱਲ ਜਾਣਗੇ, ਮੈਂ ਤਾਂ ਕੰਧ ਵਿੱਚ ਦੀ ਵੀ ਲੰਘ ਜਾਊਂਗਾ।
ਇੰਨੇ ਵੀ ਬਦਲੇ ਨਹੀਂ ਹੈਗੇ ਤੁਸੀਂ, ਬੱਚੇ ਫਸ ਜਾਓਗੇ।
ਠੀਕ ਆ। ਦਾਲ ਕਿਹੜੀ ਬਣਾਈ ਅੱਜ?
ਮਾਂ ਛੋਲਿਆਂ ਦੀ ਦਾਲ ਧਰੀ ਹੋਈ ਆ। ਦਾਲ ਧਰ ਕੇ ਮੈਂ ਆ ਗਈ ਨਾ, ਤੇ ਮੈਂ ਜਾ ਕੇ ਦੇਖਿਆ ਅੱਧੇ ਘੰਟੇ ਬਾਅਦ ਸੀਟੀ ਵੱਜੀ ਹੋਈ ਨਹੀਂ।
ਹਾਂ, ਗੈਸ ਬੰਦ ਹੋ ਗਿਆ ਹੈ।
ਉਹ ਗੈਸ ਖਤਲੇ ਖਤਮ ਪਿਆ। ਹਾਂ
ਸ਼ਾਬਾਸ਼ ਫਿਰ ਤਾਂ।
ਹਾਂਜੀ, ਮੀਂਹ ਪਈ ਜਾਂਦਾ, ਮੌਸਮ ਤਾਂ ਠੰਡਾ ਹੋ ਗਿਆ, ਜਿਵੇਂ ਆਹ ਹਵਾ ਚੱਲੀ ਜਾਂਦੀ ਹੈ ਨਾਲ, ਪਰ ਕਿਸਾਨਾਂ ਵਾਸਤੇ ਬਹੁਤ ਜ਼ਿਆਦਾ ਮਾੜਾ ਵਾ ਹੁਣ ਮੀਂਹ ਵਿਚਾਰਿਆਂ ਵਾਸਤੇ। ਤੇ ਇੰਨੀ ਮਿਹਨਤ ਉਹਨਾਂ ਦੀ ਕੀਤੀ ਹੁੰਦੀ ਹੈ, ਜਾਈ ਚਲੀ ਜਾਂਦੀ ਹੈ। ਅੱਜ ਸਾਡੇ ਬੱਚੇ ਵੀ ਨਹੀਂ ਆਏ, ਲੇਟ ਹੋ ਗਏ, ਟਾਈਮ 15 ਮਿੰਟ ਉੱਤੇ ਹੋ ਗਏ, ਪਤਾ ਨਹੀਂ ਕਿਉਂ ਨਹੀਂ ਆਏ। ਉਹਨਾਂ ਨੂੰ ਉਡੀਕ ਰਹੀ ਹਾਂ ਖੜੀ ਮੈਂ ਤਾਂ।
ਹਾਂਜੀ, ਆਫਿਸ ਤੋਂ ਆ ਗਿਆ ਸੀਗਾ ਮੈਂ। ਅੱਜ ਆ ਖੇਡਣ ਲੱਗੇ ਪਏ ਨੇ ਆਉਂਦਿਆਂ ਨੂੰ। ਹੈਂ, ਅਰੇ ਪਹਿਲੀ ਵਾਰ ਪਾਈ ਹੈਗੀ।
ਹੁਣੀ ਲੱਗਿਆ, ਪਹਿਲੀ ਬਾਲ ਪਾਈ ਆ ਹਜੇ ਦੂਜੀ।
ਮੈਨੂੰ ਤਾਂ ਲੱਗਦਾ ਤੁਸੀਂ ਬਹੁਤ ਚਿਰ ਦੇ ਖੜੇ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਹੀਂ, ਤਬਲਾ ਕਲਾਸ ਤੋਂ ਆਏ ਆ ਹੁਣੀ।
ਅੱਜ ਟਿਊਸ਼ਨ ਨਹੀਂ ਜਾਣਾ ਸੀਗਾ? ਹਾਂ,
ਛੁੱਟੀ।
ਫਿਰ ਪਹਿਲਾਂ ਕਿੱਥੋਂ ਆਏ? ਤਬਲਾ ਕਲਾਸ ਲਾ ਕੇ ਆਏ ਹੋ?
ਜੀ।
ਹੂੰ, ਆਉਂਦੇ ਲੱਗੇ ਖੇਡਣ,
ਜੀ। ਹੁਣੀ ਲੱਗੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣੀ ਲੱਗੇ ਆ, ਰੱਜਦੇ ਨੇ ਹੈਗੇ ਖੇਡ ਖੇਡ ਕੇ। ਇਹਨਾਂ ਨੇ ਚਾਹ ਧਰ ਲਈ, ਚਾਹ ਪੀਵਾਂਗੇ ਹੁਣ ਘੁੱਟ ਘੁੱਟ। ਔਖਾ ਨੀ ਲੱਗਦਾ ਹੈਗਾ ਮੈਨੂੰ ਦੇਖਣਾ। ਚਾਹ ਬਣ ਕੇ ਆ ਗਈ ਸੀਗੀ, ਨਾਲ ਥੋੜੀਆਂ ਪਕੌੜੀਆਂ ਖਾ ਲਈਆਂ।
ਓਏ ਇੱਧਰ ਚਾਹ ਦੇ ਬੱਚਿਓ।
ਬਲਜਿੰਦਰ ਆ ਬੈਠੀ ਹੈਗੀ, ਇਹਨੇ ਤਾਂ ਸਿਰਕਾ ਪੀਤਾ ਨਾ, ਸਿਰਕਾ।
ਮੈਂ ਸੇਬ ਵਾਲਾ ਸਿਰਕਾ ਪੀ ਲਿਆ ਥੋੜਾ ਜਿਹਾ, ਮੈਂ ਚਾਹ ਪੀਣੀ ਨੀ, ਢਿੱਡ ਦੁਖਦਾ।